ਜੀ ਵੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਵਿੱਚ। ਤੇ ਅੱਜ ਆਪਾਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਹਾਂ। ਆਪਾਂ ਆਪਣਾ Ford ਆ ਜਿਹੜਾ ਉਹ ਸੇਲ ਕਰਨਾ ਤੇ ਆਪਾਂ ਤੁਹਾਨੂੰ Ford ਦੀ ਕੰਡੀਸ਼ਨ ਦਿਖਾਉਨੇ ਆ ਤੇ ਬਾਕੀ ਜਾਣਕਾਰੀ ਦਿੰਨੇ ਆ ਵੀ ਕਿਹੜਾ ਆਪਾਂ ਉਹਦਾ ਕੰਮ ਕਰਾਇਆ ਵਾ। ਦੇਖੋ ਜੀ ਕੰਡੀਸ਼ਨ Ford ਦੀ, ਤੇ ਟਾਇਰਾਂ ਦੀ ਕੰਡੀਸ਼ਨ ਵੀ ਵਧੀਆ ਜੀ, ਟਰੈਕਟਰ ਸਾਫ਼ ਆ, ਸੀਟ ਐਨ ਨਵੀਂ ਹੈ ਜੀ। ਤੇ ਬਾਈ ਦੱਸੂਗਾ ਜੀ ਆਪਾਂ ਨੂੰ ਵੀ ਆਪਾਂ ਕਿਹੜਾ ਕਿਹੜਾ ਕੰਮ ਕਰਾਇਆ ਵਾ ਇਹਦਾ। ਹਾਂਜੀ ਵੀਰੇ, ਦੱਸੋ ਜੀ।
ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਕੰਮ ਤਾਂ ਇਹਦਾ ਤਕਰੀਬਨ ਆਪਾਂ ਨੇ ਬਹੁਤ ਕਰਾਇਆ ਵਾ, ਸਾਰਾ ਹੀ ਕੰਮ ਕਰਾਇਆ ਵਾ।
ਅੱਛਾ।
ਇੰਜਣ ਇਹਦਾ 45 ਵਾਲੇ ਪਿਸਟਨ ਪਾ ਕੇ ਪੰਪ ਬਦਲਿਆ ਵਾ, ਪਹਿਲਾਂ ਡਾਇਫਰਾਮ ਵਾਲਾ ਤਾ ਇਹਨੂੰ।
ਠੀਕ ਹੈ।
ਤੇ ਗੇਅਰ ਦਾ ਕੰਮ ਸਾਰਾ ਓਕੇ ਹੋਇਆ ਵਾ।
ਠੀਕ ਹੈ ਜੀ।
ਹਾਂ, ਕੰਮ ਤਾਂ ਤਕਰੀਬਨ ਇਹਦਾ ਸਾਰਾ ਹੋਇਆ ਵਾ।
ਛਤਰੀ ਵੀ ਨਵੀਂ ਲਵਾਈ ਵੀ ਹੈ ਜੀ ਐਨ, ਪਹਿਲਾਂ ਇਹਨੂੰ ਦੂਈ ਤੀ ਤੇ ਹੁਣ ਆਪਾਂ ਨੇ ਉਹ ਖੋਲ੍ਹ ਕੇ ਫਿਰ ਸਿੰਪਲ ਵਾਲੀ ਲਵਾਤੀ।
ਗੇਅਰ, ਪੰਪ, ਇੰਜਣ ਸਾਰਾ ਕੰਮ ਹੋਇਆ ਵਾ, ਓਕੇ ਆ ਸਾਰੇ ਪਾਸੇ ਤੋਂ।
ਕੰਮ ਮਤਲਬ ਆਪਾਂ ਐਨ ਪੂਰਾ ਕਰਾਇਆ ਵਾ, ਕੋਈ ਕਸਰ ਨਹੀਂ ਹੈਗੀ। ਓਕੇ ਰਿਪੋਰਟ ਆਈ ਹੈ।
ਚਲਾਈ ਬਹੁਤ ਕੰਮ ਦੀ ਹੈ ਜੀ।
ਚਲਾਈ ਬਹੁਤ ਵਧੀਆ ਹੈ।
ਪੰਪ ਆ ਤੇ ਪੰਪ ਪਹਿਲਾਂ ਇਹਨੂੰ ਡਾਇਫਰਾਮ ਵਾਲਾ ਆਉਂਦਾ ਨਾ ਪਹਿਲਾਂ 3600 ਨੂੰ।
ਠੀਕ ਹੈ ਜੀ।
ਇਹ ਪੰਪ ਜਦ ਆਪਾਂ ਇੰਜਣ ਕਰਾਇਆ ਤਾਂ 45 ਵਾਲੇ ਪਿਸਟਨ ਪਾ ਕੇ DI ਬਣ ਗਿਆ ਇੱਕ ਕਿਸਮ ਦਾ ਇਹ।
ਮਤਲਬ DI engine ਹੋ ਗਿਆ।
ਹੁਣ ਤਾਂ ਤੇਲ ਦਾ ਖਰਚਾ ਜਮਾ ਹੀ ਨਹੀਂ ਹੈਗਾ ਇਹਦਾ।
ਠੀਕ ਹੈ ਜੀ। ਲੋ ਜੀ, ਜੋ ਕਿਸੇ ਵੀਰ ਨੂੰ ਕਿਸੇ ਆਇਆ ਪਸੰਦ ਤਾਂ ਤੁਸੀਂ ਕੰਟੈਕਟ ਕਰ ਸਕਦੇ ਹੋ ਨੰਬਰ ਤੇ 9463368522, ਤੇ ਮੌਕੇ ਤੇ ਬਾਈ ਜੀ ਰੇਟ ਦੱਸਿਆ ਜਾਊਗਾ। ਤੇ ਫੋਨ ਉਹ ਕਰਿਓ ਜਿਹਨੇ ਟਰੈਕਟਰ ਲੈਣਾ, ਉਹ ਟਾਈਮ ਪਾਸ ਨਾ ਕਰਿਓ, ਕੋਈ ਰੇਟ ਪੁੱਛਣ ਲਈ ਫੋਨ ਕਰੀ ਗਏ, ਉਹ ਗੱਲ ਕਰਿਓ ਬਈ ਜਿਹਨੇ ਟਰੈਕਟਰ ਪਸੰਦ ਆ ਤਾਂ ਲੈਣਾ ਹੋਵੇ। ਤੇ ਆਪਾਂ ਪਿੱਛੇ ਦੇ ਕੰਡੀਸ਼ਨ ਦਿਖਾ ਦਿੰਦੇ ਹਾਂ।
ਲਿਫਟ ਇਹਦੀ ਬਹੁਤ ਕਾਮਯਾਬ ਆ, ਪੰਪ ਬਹੁਤ ਵਧੀਆ ਲੱਗਿਆ ਵਾ।
ਠੀਕ ਹੈ ਜੀ।
ਪੂਰਾ ਵਜਨ ਚੱਕਦੀ ਹੈ।
ਆ ਹੁਣ ਤੱਕ ਆਪਾਂ ਚਲਾਉਂਦੇ ਰਹੇ ਹਾਂ, 5-6 ਸਾਲ ਹੋ ਗਏ ਆਪਣੇ ਕੋਲ, 5 ਸਾਲ।
ਹਾਂ।
ਰਿਮ ਰੂਮ ਵੀ ਐਨ ਓਕੇ ਆ ਜੀ, ਦੇਖੋ ਰਿਮ ਨਵੇਂ ਐਨ। ਠੀਕ ਹੈ ਵੀਰ ਜੀ, ਵੀਡੀਓ ਵਧੀਆ ਲੱਗੀ ਸ਼ੇਅਰ ਕਰਿਓ, ਕਮੈਂਟ ਕਰਿਓ ਜੀ। ਜੇ ਕਿਸੇ ਵੀਰ ਦੇ ਪਸੰਦ ਹੋਇਆ ਲੈਣਾ ਹੋਵੇ ਤੇ ਫੋਨ ਤੇ ਕੰਟੈਕਟ ਕਰ ਸਕਦੇ ਹੋ ਜੀ। ਹਾਂਜੀ, ਸਟਾਰਟ ਲੱਗਿਆ ਜੀ ਕਰਨ, ਸਟਾਰਟਿੰਗ ਦੀ ਦੇਖੋ ਆਵਾਜ਼ ਇੰਜਣ ਦੀ।
ਚੈੱਕ ਕਰੋ ਜੀ ਆਵਾਜ਼, ਇੰਜਣ ਦੀ ਆਵਾਜ਼ ਦੇਖੋ। ਹਾਂਜੀ ਵੀਰ ਜੀ, ਇਹਨੂੰ ਰੇਸ ਵੀ ਲਵਾਈ ਵੀ ਹੈ ਜੀ ਆਪਾਂ ਪੈਰ ਵਾਲੀ। ਤੇ ਬਾਕੀ ਮੀਟਰ ਸਾਰੇ ਓਕੇ ਆ ਜੀ। ਤੋਂ ਮੀਟਰ ਵੀ ਐਨ ਚੱਲਦੇ ਆ, ਆ ਵੀ ਚੱਲਦਾ, ਆ ਵੀ ਚੱਲਦਾ, ਸਾਰੇ ਚੱਲਦੇ ਆ।